ਹਰ ਕੰਮ 'ਚ ਮੋਰਚੇ ਲਾ ਕੇ ਹਰ ਕੰਮ 'ਚ ਉਹਨਾਂ ਨੇ ਸਫਲ ਕੀਤਾ। ਔਰ ਸਭ ਤੋਂ, ਮੈਂ ਜੇ ਮੰਨਦਾ ਤਾਂ ਸਭ ਤੋਂ ਮਿਹਨਤੀ ਔਰ ਔਖਾ ਧੰਦਾ ਜਿਹੜਾ ਇਹ ਦੁੱਧ ਦਾ ਤੇ ਪਸ਼ੂ ਪਾਲਣ ਵਿਭਾਗ ਦਾ ਹੈ। ਅੱਜ ਜਿਹੜੀ ਇਹਨਾਂ ਨੇ ਮੈਨੂੰ ਇਸ ਗੱਲ ਦੀ ਪ੍ਰਧਾਨਗੀ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਜੀ, ਇਹਦੇ 'ਚ ਪਹਿਲਾਂ ਤਾਂ ਮੈਂ ਮੰਨਦਾ ਵੀ ਮੇਰਾ ਸਾਰਾ ਪਰਿਵਾਰ ਹੈ ਜਿਹੜਾ ਇਹ ਸਾਰੇ ਪ੍ਰਧਾਨ ਨੇ। ਇਹਦੇ 'ਚ ਬਹੁਤ ਇਹੋ ਜਿਹੀਆਂ ਗੱਲਾਂ ਜਿਹੜੀਆਂ ਅਹਿਮ ਗੱਲਾਂ ਸੀ ਜੀ, ਜਿਹੜੀਆਂ ਗੱਲਾਂ ਤੋਂ ਅਸੀਂ ਬਹੁਤ ਪਿੱਛੇ ਹਾਂ। ਸਾਡੀ ਕੋਈ ਜਿਹੜੀ ਇਹਦੇ ਤੇ ਸੁਣਵਾਈ ਉਸ ਲੈਵਲ ਤੇ ਨਹੀਂ ਹੋਈ ਜਿੱਥੇ ਕਿ ਬਰੀਡ ਦਾ ਸੁਧਾਰ ਹੋਇਆ ਜਾਵੇ। ਜਿੱਥੇ ਅੱਜ ਮੇਰੇ ਜਿਹੜੇ ਭਰਾ ਨੇ, ਜਿਹੜੇ ਮੇਰੀਆਂ ਭੈਣਾਂ ਨੇ ਛੋਟੀਆਂ, ਇੱਕੋ ਹੀ ਸਕੋਪ ਹੈ ਵੀ ਮੈਂ ਬਾਹਰ ਜਾਣਾ ਹੈ। ਬਾਹਰ ਜਾਣ ਨਾਲੋਂ ਇੱਥੇ ਜੇ ਆਪਣਾ ਆਪਦਾ ਸਹਾਇਕ ਧੰਦਾ ਕੀਤਾ ਜਾਵੇ ਔਰ ਦੁੱਧ ਦਾ ਇੱਕ ਇਹੋ ਜਿਹਾ ਧੰਦਾ, ਗਾਂ ਇੱਕ ਡੇਅਰੀ ਫਾਰਮਰ ਇਹੋ ਜਿਹੀ PDFA ਦੇ ਕਾਰਨ ਉਹ ਇਸ ਲੈਵਲ ਤੇ ਚਲੀ ਗਈ ਵੀ ਜਿਹੜਾ ਕਿ ਉਹਦਾ ਇੱਕ ਲੈਵਲ ਹੀ ਬਿਜ਼ਨਸ ਦਾ ਅਲੱਗ ਹੋ ਗਿਆ। ਤੇ ਉਸੇ ਤਰ੍ਹਾਂ ਜਿਹੜੀ ਮੱਝ ਹੈ, ਜਿਹੜੀ ਵਿਰਸਿਆਂ ਤੋਂ ਤੁਰੀ ਆਉਂਦੀ ਹੈ, ਅੱਜ ਦੀ ਨਹੀਂ, ਜਿਹੜੀ ਬੜੀ ਪੁਰਾਣੇ ਟਾਈਮ ਤੋਂ ਤੁਰੀ ਆਉਂਦੀ ਹੈ, ਉਸ ਮੱਝ ਨੂੰ ਅਸੀਂ ਆਪਦੀ ਐਸੋਸੀਏਸ਼ਨ ਜਿਹੜੀ ਬਣਾਈ ਅੱਜ, ਇਹਦੇ ਹਿਸਾਬ ਨਾਲ ਇੱਕ ਮੇਲਾ ਸੋਚਿਆ ਸੀ। ਮੇਲੇ ਦੇ ਉੱਤੇ ਜਿਹੜੀ ਜਾਗਰੂਕ ਮਿਲਣੀ ਹੈ, ਜੋ ਮੇਲੇ ਤੇ ਸਟਾਲ ਆਣੀ ਹੈ, ਜੋ ਟੈਕਨੋਲੋਜੀ ਨਵੀਂ ਮੈਡੀਸਨਸ ਆ ਗਈਆਂ, ਜਿਹਦੇ ਨਾਲ ਅੱਜ ਕੱਲ੍ਹ ਕੋਈ ਰਿਪੀਟਰ ਦੇ, ਜਿਵੇਂ ਅੱਗੇ ਜ਼ਮਾਨੇ 'ਚ ਜਿਹਨੂੰ ਆਪਾਂ ਕਹਿੰਦੇ ਸੀ ਰਿਪੀਟਰ ਹੋ ਗਈ, ਫਰਾਹ ਹੋ ਗਈ, ਉਹ ਗੱਲਾਂ ਦੂਰ ਹੋ ਗਈਆਂ। ਨਿਊਟ੍ਰੀਸ਼ਨ ਲੈਵਲ ਕੀ ਹੋਣਾ ਚਾਹੀਦਾ, ਸਹੀ ਖੁਰਾਕ ਕੀ ਹੋਣੀ ਚਾਹੀਦੀ ਹੈ। ਇੱਕ ਮੇਰਾ ਜਿਹੜਾ ਸਿੰਗਲ ਭਰਾ ਘਰੇ ਦੁੱਧ 2, 4, 5 ਕਿਲੋ ਰੱਖ ਕੇ ਉਹ ਜੇ ਡੇਅਰੀ ਪਾਉਂਦਾ, ਉਹਨੂੰ ਵੀ ਜਾਗਰੂਕ ਹੋਵੇ। ਉਹਦੇ ਵਾਸਤੇ ਜਿਹੜੇ ਮੇਲੇ ਨੇ, ਉਤਸ਼ਾਹ ਨੇ, ਜਿਹੜਾ ਕਿ ਸੀਮਨ ਦਾ ਅੱਜ ਤੁਸੀਂ ਦੇਖਿਆ, ਬਰੀਡ ਦੇ ਪਿੱਛੇ ਹਲੇ ਅਸੀਂ ਬਹੁਤ ਪਿੱਛੇ ਫਿਰਦੇ ਹਾਂ। ਸਾਨੂੰ ਨਹੀਂ ਪਤਾ ਲੱਗ ਰਿਹਾ ਵੀ ਅਸੀਂ ਕਿਹੜਾ ਸੀਮਨ ਯੂਜ਼ ਕਰੀਏ। ਬੜੇ ਬੁੱਲ ਨੇ, ਸਾਰੇ ਬੁੱਲ ਚੰਗੇ ਨੇ, ਪਰ ਉਹਦੇ 'ਚ ਆਪਾਂ DNA ਵਾਲੀਆਂ ਚੀਜ਼ਾਂ, ਉਹਨੂੰ ਬਰੀਡ ਦੇ ਨੇੜੇ ਅੱਗੇ ਆਪਾਂ ਲੈ ਕੇ ਚੱਲੀਏ ਵੀ ਜਿਹੜੀ ਇਹੋ ਜਿਹੀਆਂ ਜ਼ਿੰਮੇਵਾਰੀਆਂ, ਇਹੋ ਜਿਹੇ ਵੱਡੇ ਜਿਹੜੇ ਕੰਮ ਹੈ, ਸਰਕਾਰਾਂ ਨਾਲ ਮਿਲ ਕੇ ਤੇ ਜਿਵੇਂ PDFA ਸਾਡੀ ਏਡੀ ਵੱਡੀ ਐਸੋਸੀਏਸ਼ਨ ਹੈ, ਉਹਨਾਂ ਨਾਲ ਮਿਲ ਕੇ ਅਸੀਂ ਬਿਹਤਰ ਤੋਂ ਬਿਹਤਰ ਕੰਮ ਕਰਦੇ ਜਾਵਾਂਗੇ।
ਅੱਜ ਦੇ ਦਿਨ 'ਚ ਆਪਾਂ ਇਹ ਦੇਖਣ ਨੂੰ ਆਮ ਹੀ ਮਿਲਦਾ ਹੈ ਵੀ ਹਰ ਫਾਰਮਰ ਪਸ਼ੂ ਪਾਲਣ ਧੰਦੇ ਤੋਂ ਭੱਜਦਾ ਜਾ ਰਿਹਾ ਹੈ।
ਜੀ, ਜੀ।
ਤੁਸੀਂ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼, ਭੱਜਣ ਦਾ ਇੱਕ ਕਾਰਨ ਹੈ ਜੀ, ਭੱਜਣ ਦਾ ਇੱਕ ਕਾਰਨ ਹੈ, ਜਦੋਂ ਕੋਈ ਇੱਕ ਪਾਲਿਸੀ ਨਹੀਂ ਬਣੀ ਸਾਡੇ ਲਈ, ਸਾਨੂੰ ਕੋਈ ਜਾਗਰੂਕ ਕਰਨ ਲਈ ਕੋਈ ਸਾਨੂੰ ਦੱਸਣ ਵਾਲਾ ਹੈ ਨਹੀਂ। ਅਸੀਂ ਇੱਕ ਦੂਜੇ ਨੂੰ ਫੋਨ ਕਰਕੇ ਜਾਂ YouTube ਤੋਂ ਉਹਨੂੰ ਆਪਾਂ ਡਾਟਾ ਲੈਂਦੇ ਹਾਂ, ਉਹਦਾ ਕਾਰਨ ਹੈ ਵੱਡਾ ਭੱਜਣ ਦਾ। ਇੱਕ ਸਹੀ ਬਰੀਡ ਦੀ ਸਿਲੈਕਸ਼ਨ ਹੋ ਜਾਏ, ਜਦੋਂ ਬਰੀਡ ਦੀ ਤੁਹਾਡੀ ਸਿਲੈਕਸ਼ਨ ਹੋ ਗਈ, ਤੁਹਾਡੇ ਕੋਲ ਦੁੱਧ ਆ ਗਿਆ। ਇੱਕ ਨਾਰਮਲ ਫਾਰਮਰ ਨੂੰ ਸ਼ੋਅ ਕੁਆਲਿਟੀ ਨੂੰ ਛੱਡ ਕੇ ਮੈਂ ਕਹਿੰਦਾ, ਇੱਕ ਜਿਹੜਾ ਮੇਨ ਕਿੱਤਾ ਆਪਣੀ ਪੰਧਰੀ ਜੇਬ 'ਚ ਕਿੰਨੀ ਪੈਂਦੀ ਹੈ, ਦੁੱਧ ਦੇ ਰੇਟ ਹੈ, ਕੋਈ ਰੇਟ ਦੀ ਤੇ ਗੱਲ ਕਰਨ ਲਈ ਮੱਝ ਤੇ ਹੈ ਨਹੀਂ। ਇੰਨਾ ਵਧੀਆ ਦੁੱਧ ਜਿਹ 'ਚੋਂ ਮੱਖਣ, ਮਲਾਈ, ਕਰੀਮ ਕਿੰਨੀ ਯੂਜ਼ ਹੁੰਦੀ ਹੈ, ਸਿੰਥੈਟਿਕ ਦੁੱਧ ਕਿੰਨਾ ਆਉਂਦਾ, ਉਹ ਬੰਦ ਕਰਾਇਆ ਜਾਵੇ। ਇਹੋ ਜਿਹੇ ਮੁੱਦੇ ਨੇ ਜਿਹੜੇ ਕਿ ਇਹ ਸਹੀ ਹੋ ਜਾਣ ਤੇ ਜਿਹੜਾ ਉਹ ਧੰਦਾ ਆਪਣਾ ਛੱਡ ਕੇ, ਜਿਹਨੂੰ ਸਿਰਫ ਗੋਹਾ ਸਮਝਿਆ ਜਾਂਦਾ ਸੀ, ਅੱਜ ਉਹ ਗੋਹੇ ਤੇ ਨਹੀਂ ਰਹਿ ਗਿਆ। ਅੱਜ ਉਹ ਧੰਦਾ ਆਪਾਂ ਇਹੋ ਜਿਹੇ ਜਿਹੜੇ ਪਰਿਵਾਰ ਐਸੋਸੀਏਸ਼ਨਾਂ ਬਣਾ ਕੇ ਉਹਨੂੰ ਇੱਕ ਅਲੱਗ ਲੈਵਲ ਤੇ ਲੈ ਕੇ ਜਾਵਾਂਗੇ, ਜੋ ਕਿ ਹਰ ਕੋਈ ਬੰਦਾ ਉਹਨੂੰ ਲਾਗੂ ਕਰੇ।
ਇੱਕ ਜਿਹੜੀ ਐਸੋਸੀਏਸ਼ਨ ਤੁਸੀਂ ਅੱਜ ਬਣਾਈ ਹੈ, ਕੀ ਇਹਦਾ ਕੋਈ ਵੀ, ਹਰ ਕੋਈ ਕਿਸਾਨ ਹਿੱਸਾ ਬਣ ਸਕਦਾ?
ਜੀ, ਜੀ। ਦੇਖੋ ਜੀ, ਇਹ ਅਸਲ ਜਿਹੜੀ ਐਸੋਸੀਏਸ਼ਨ ਹੈ, ਇਹ ਹੈ ਹੀ ਕਿਸਾਨ ਦੀ ਹੈ।
ਇਹ 'ਚ ਕੋਈ ਇਹੋ ਜਿਹਾ ਕੋਈ 'ਚ ਨਾ ਤਾਂ ਕਿਸੇ ਬਿਜ਼ਨਸਮੈਨ ਦੀ ਹੈ, ਨਾ ਕੋਈ ਪੋਲੀਟੀਕਲ ਇਸ 'ਚ ਟੱਚ ਹੈ। ਇਹ ਤਾਂ ਸਿਰਫ ਜਿਹੜੇ ਅਸਲ ਸੰਘਰਸ਼ੀ ਬੰਦੇ, ਜਿਨ੍ਹਾਂ ਨੇ ਦੁੱਧ ਪੈਦਾ ਕਰਨਾ ਹੈ, ਪਸ਼ੂ ਪੈਦਾ ਕਰਨਾ ਹੈ, ਉਹਨਾਂ ਨੂੰ ਪਤਾ ਵੀ ਜਿਹਨੇ ਰੱਖੀ ਹੈ ਵੀ ਕੀ ਉਹ ਸੰਘਰਸ਼ ਹੈ ਜੀ। ਉਹ ਸੰਘਰਸ਼ ਜਿਹੜਾ ਹੈ, ਉਹ ਇਹ ਜਿਹੜੀ ਸਾਰੀ ਕਮੇਟੀ ਹੈ ਜੀ, ਇਹ ਸਾਰੇ ਸਾਡੇ ਜਿਹੜੇ ਪਸ਼ੂ ਪਾਲਣ ਵਿਭਾਗ ਹੈ, ਜਿੰਨੇ ਸਾਡੇ ਰਿਲੇਟਡ ਆ, ਕੋਈ ਗਾਂ ਰੱਖਦਾ ਹੈ, ਕੋਈ ਮੱਝ ਰੱਖਦਾ ਹੈ, ਕੋਈ ਵੱਛੀ ਕੱਟਾ, ਕੁਝ ਵੀ ਰੱਖਦਾ ਹੈ, ਇਹ ਸਾਰੇ ਉਹਨਾਂ ਵਾਸਤੇ ਐਸੋਸੀਏਸ਼ਨ ਬਣਾਈ ਹੈ ਵੀ ਇਹਦੇ 'ਚ ਆਪਣੇ ਮਸਲੇ ਹੱਲ ਹੋ ਜਾਣ ਤੇ ਵਧੀਆ ਤਰੀਕੇ ਨਾਲ ਅਸੀਂ ਹੋਰ ਜਾਣਕਾਰ ਚੀਜ਼ਾਂ ਤੇ ਹੋ ਜਾਈਏ।
ਜਿਹੜਾ ਤੁਸੀਂ ਮੇਲੇ ਦਾ ਕਰ ਰਹੇ ਆ ਵੀ ਪ੍ਰਬੰਧ ਕਰ ਰਹੇ ਆ ਬਹੁਤ ਜਲਦ, ਉਹਦੇ ਵਿੱਚ ਕਿਸਾਨਾਂ ਨੂੰ ਕੋਈ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਹੋਊ, ਉਹਦੇ ਪ੍ਰਬੰਧ ਤੁਸੀਂ ਕਿਸ ਤਰ੍ਹਾਂ ਕੀਤੇ?
ਜੀ ਜੀ। ਦੇਖੋ ਜੀ, ਉਹਦੇ 'ਚ ਪਹਿਲਾ ਮੇਲਾ ਹੈ, ਮੈਂ ਤਾਂ ਇਹ ਕਹਿੰਦਾ ਵੀ ਸਾਰੇ ਕਿਸਾਨਾਂ ਨੂੰ ਇੱਕੋ ਹੀ ਅਪੀਲ ਕੀਤੀ ਹੈ ਵੀ ਸਾਰੇ ਸਾਥ ਦੇਣ। ਜਿੱਥੋਂ ਤੱਕ ਆਵਾਜ਼ ਜਾਂਦੀ, ਜਿੱਥੋਂ ਤੱਕ ਤੁਹਾਡੇ ਰਾਹੀਂ ਇੱਕ ਮੈਸੇਜ ਭੇਜ ਸਕੀਏ ਅਸੀਂ ਵੀ ਜਿਹੜੇ ਪ੍ਰਬੰਧ ਹੈ ਉਸ ਦੇਖੋ ਬਹੁਤ ਵਧੀਆ ਆਪਦੇ ਮਨੋਂ ਤਨੋਂ ਕਰਾਂਗੇ, ਪਰ ਮੈਂ ਕਹਿੰਦਾ ਵੀ ਜੇ ਕੋਈ ਕਮੀ ਰਹਿ ਜਾਂਦੀ ਹੈ, ਜੇ ਉਹਦੇ ਵਿੱਚ ਕੋਈ ਗੱਲ ਰਹਿ ਜਾਂਦੀ ਹੈ, ਪਰ ਆਪਾਂ ਆਪਦਾ ਮੇਲਾ ਸਮਝ ਕੇ ਹੀ ਉਹਨੂੰ ਅਗਲੀ ਵਾਰ ਨੂੰ ਸੁਧਾਰਨ ਦਾ ਕਰਾਂਗੇ। ਮੈਂ ਫਿਰ ਤੁਹਾਨੂੰ ਦੱਸਦਾ ਵੀ ਡਿਸਪਲਿਨ, ਮੇਲੇ ਦੇ ਇੰਤਜ਼ਾਮ, ਜੋ ਉਹਦਾ ਕਲਾਈਮੇਟ ਹੋਊਗਾ, ਮੌਸਮ ਹੋਊਗਾ, ਉਹਦੇ ਹਿਸਾਬ ਨਾਲ ਅਸੀਂ ਆਪਦੇ ਤਨੋਂ ਮਨੋਂ ਪੂਰਾ ਜ਼ੋਰ ਲਾ ਕੇ ਪ੍ਰਬੰਧ ਕਰਾਂਗੇ, ਜਿਹੜੀ ਕਿਸੇ ਸਾਡੇ ਫਾਰਮਰ ਨੂੰ, ਕਿਸੇ ਪਸ਼ੂ ਨੂੰ ਕੋਈ ਤਕਲੀਫ ਨਾ ਆਵੇ।
ਸਾਰੇ ਫਾਰਮਰ ਨੇ ਅੱਜ ਇਕੱਠੇ ਹੋ ਕੇ ਤੁਹਾਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ। ਕੀ ਆਉਂਦੇ ਦਿਨਾਂ 'ਚ ਇਹ ਕਮੇਟੀ ਹੋਰ ਵੀ ਪ੍ਰਫੁੱਲਤ ਹੋਊ, ਹੋਰ ਵੀ ਉਹਦੇ ਵਿੱਚ ਅਹੁਦੇ ਦਿੱਤੇ ਜਾਣਗੇ?
ਦੇਖੋ ਜੀ, ਇਹਦੇ 'ਚ ਮੈਂ ਕਹਿੰਦਾ ਵੀ ਬਹੁਤ ਮਾਣ ਵਾਲੀ ਗੱਲ ਹੈ ਵੀ ਬਹੁਤ ਮੇਰੇ ਲਈ ਜਿਹੜਾ ਇੱਕ ਐਡਾ ਵਜਨ ਤੇ ਐਡਾ ਬੋਝ ਮੈਨੂੰ ਦਿੱਤਾ, ਇਹਨੂੰ ਮੈਂ ਕਰੂੰਗਾ। ਇੱਕ ਪਰਿਵਾਰ, ਜ਼ਿਲ੍ਹੇ ਦੇ ਮੈਂਬਰ, ਜ਼ਿਲ੍ਹੇ ਦਾ ਪ੍ਰਧਾਨ, ਜ਼ੋਨ ਦਾ ਪ੍ਰਧਾਨ, ਉਹ ਮੈਂਬਰਸ਼ਿਪ ਪੂਰੇ ਪੰਜਾਬ ਤੱਕ ਜਿੰਨੇ ਕੁ ਆਪਾਂ ਕਰ ਸਕੀਏ ਕਮੇਟੀ, ਜਿੰਨੀ ਉਹਦੀ ਸਾਡੀ ਉਹਦੀਆਂ ਬਾਹਾਂ ਸ਼ਾਖਾ ਬਣਨਗੀਆਂ, ਹਰ ਇੱਕ ਜ਼ਿਲ੍ਹੇ ਚੋਂ, ਹਰ ਇੱਕ ਇੱਕ ਜ਼ੋਨ ਚੋਂ ਜਿਹੜੀ ਗੱਲ ਨਿਕਲ ਕੇ ਆਊ, ਕੀ ਤਕਲੀਫ ਹੈ, ਉਹ ਐ ਨਹੀਂ ਪਤਾ ਲੱਗਣਾ, ਉਹ ਪਤਾ ਉਦੋਂ ਲੱਗਣਾ ਜਦੋਂ ਹਰ ਇੱਕ ਇੱਕ ਜ਼ਿਲ੍ਹੇ ਦਾ ਇੱਕ ਨੁਮਾਇੰਦਾ ਹੋਊਗਾ, ਉਹ ਨੁਮਾਇੰਦੇ ਦੇ ਥੱਲੇ 10 ਹੋਰ ਮੈਂਬਰ ਹੋਣ। ਅਸੀਂ ਉਸ ਹਿਸਾਬ ਨਾਲ ਬਣਾਉਣਾ ਹੈ ਜਿਹੜਾ ਕਿ ਸਾਰੇ ਪੰਜਾਬ ਨਾਲ ਅਸੀਂ ਟੱਚ ਰੱਖੀਏ, ਹਰ ਇੱਕ ਦੀ ਮੁਸ਼ਕਲ ਜਿਹੜੀ ਬਣਦੀ ਹੈ ਉਹ ਅਸੀਂ ਉੱਥੇ ਤੱਕ ਪਹੁੰਚਦੇ ਕਰੀਏ ਜੀ।
ਇੱਕ ਨਾ ਜੀ, ਇੱਕ ਜੀ ਕਿਸਾਨ ਜਿਹੜੇ ਆਏ ਨਹੀਂ ਹੈਗੇ ਜੀ, ਉਹਨਾਂ ਵਾਸਤੇ ਉਹ ਹੁਣ ਕੋਈ ਨੰਬਰ ਆਪਣਾ ਇਸ਼ੂ ਕਰੋਗੇ ਜੀ ਅੱਜ?
ਦੇਖੋ ਬਾਈ ਜੀ, ਇੱਕ ਮੈਂ ਤੁਹਾਨੂੰ ਦੱਸਿਆ ਵੀ ਬਹੁਤ ਬਿਜ਼ੀ ਸੀ, ਵਿਆਹ ਸ਼ਾਦੀਆਂ ਬੜੀਆਂ ਚੱਲਦੀਆਂ।
ਫੋਨ ਨੰਬਰ।
ਇੱਕ ਅੱਜ ਸਾਡੇ ਮੇਲਾ ਸੀ ਹਨੂੰਮਾਨਗੜ੍ਹ, ਉਸ ਭਰਾ ਆਪਣੇ ਉੱਥੇ ਗਏ ਹੋਏ ਸੀ।
ਹਾਂਜੀ ਹਾਂਜੀ,
ਇੱਕ ਨੰਬਰ ਜਾਰੀ ਕਰਾਂਗੇ ਆਪਾਂ, ਦੋ ਨੰਬਰ ਦੇਵਾਂਗੇ, ਦੋ ਇਕੱਲੇ ਉਹ ਸੁਸਾਇਟੀ ਦੇ ਨੰਬਰ ਹੀ ਹੋਣਗੇ।
ਠੀਕ ਆ ਜੀ।
ਉਹਦੇ ਵਿੱਚ ਕੋਈ ਵੀ ਅਪਡੇਟ ਹੋਇਆ ਉਹ 'ਚੋਂ ਅਪਡੇਟ ਦਿੱਤਾ ਜਾਊਗਾ ਔਰ ਉਹਦੇ ਵਿੱਚ ਜਿਹੜਾ ਵੀ ਭਰਾ ਨੇ ਜੁੜਨਾ ਉਸ ਨੰਬਰ ਦੇ ਜਿਹੜੇ ਸੇਕੇ ਉਹ ਜੁੜਿਆ ਜਾਊਗਾ।
ਤੇ ਇੱਕ ਜੀ, ਜਿਵੇਂ ਹੁਣ ਕਿਸਾਨ ਭਰਾ ਨੇ ਉਹ ਆਪਣੀ ਤਿਆਰੀ ਕਰ ਲੈਣ, ਤੇ ਤੁਸੀਂ ਇਹਦੇ ਵਿੱਚ ਆਪਾਂ ਡੇਟ ਨਹੀਂ ਦੱਸੀ ਜੀ, ਕੋਈ ਡੇਟ ਫਾਈਨਲ ਕਰੋ ਜੀ ਇਹਦੇ ਵਿੱਚ ਜੀ।
ਜੀ ਡੇਟ ਆਪਾਂ ਇਹਦੇ 'ਚ ਸਾਰੇ ਭਰਾਵਾਂ ਨੂੰ ਪੁੱਛਿਆ ਵੀ ਆਪਾਂ 17, 18, 19, 20 ਜਾਂ 19, 20, 21, 19, 20, 21 ਜਿਹੜੀ ਹੈਗੀ ਹੈ ਦਿਨ ਐਤਵਾਰ ਆਉਂਦਾ ਕਰਕੇ ਜਨਵਰੀ ਦੀ ਆਪਾਂ ਕਰ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ
ਜਗ੍ਹਾ ਹੈਗੀ ਚੜਿੱਕ।
ਹਾਂਜੀ ਹਾਂਜੀ
ਹਾਲ ਤੱਕ ਦੀ ਜਿਹੜੀ ਪਹਿਲੀ ਮੀਟਿੰਗ ਹੈ ਇਹਦੇ 'ਚ ਬਿਲਕੁਲ ਓਕੇ ਹੈ। ਕੋਈ 19 21 ਅਪਡੇਟ ਇਹਦੇ 'ਚ ਹੁੰਦੀ ਹੈ, ਅਸੀਂ ਤੁਹਾਨੂੰ ਤੁਰੰਤ ਤੁਹਾਡੇ ਰਾਹੀਂ ਜਿਹੜਾ ਕੀ ਹੈ ਮੈਸੇਜ ਦੇ ਕੇ ਉਹਦਾ ਜੇ ਕੋਈ ਚੇਂਜ ਆਈ ਤਾਂ ਜ਼ਰੂਰ ਅਸੀਂ ਤੁਹਾਨੂੰ ਅਪਡੇਟ ਕਰਾਂਗੇ ਜੀ।
ਹਾਂਜੀ, ਧੰਨਵਾਦ ਜੀ।
ਗਿੱਲ ਸਾਹਿਬ, ਇੱਕ ਹੋਰ ਦੱਸ ਦਿਓ ਜੀ, ਜਿਹੜੇ ਫਾਰਮਰ ਕੋਲ, ਮਤਲਬ ਜਿਹੜੇ ਆਮ ਪਸ਼ੂ ਪਾਲਕ ਹੈ, ਉਹਨਾਂ ਕੋਲ 18-20 ਕਿਲੋ ਵਾਲੀਆਂ ਮੱਝਾਂ ਹੁੰਦੀਆਂ ਹੈ।
ਜੀ ਜੀ।
ਉਹ ਆਸ ਇਹ ਰੱਖ ਲੈਣ ਵੀ ਇਹ ਮੇਲਾ ਜਿਹੜਾ ਪਹਿਲਾਂ ਦੀ ਤਰ੍ਹਾਂ ਮਤਲਬ ਇਹ ਬੂਸਟਰ ਫ੍ਰੀ ਹੋਊਗਾ ਤੇ ਉਹ ਕੰਪੀਟੀਸ਼ਨ 'ਚ ਹਿੱਸਾ ਲੈ ਸਕਦੇ ਆ?
ਦੇਖੋ ਵੀਰ ਜੀ, ਜੇ ਮੇਰੇ ਮਨ ਦੇ ਵਿੱਚ ਅੰਦਰੋਂ ਕੋਈ ਪੀੜਤਾ ਉੱਠਦੀ ਹੈ ਤੇ ਮੇਰੇ ਮਨ 'ਚ ਇਹ ਉੱਠਦਾ ਹੈ ਵੀ ਜਿਹੜਾ ਮੇਰਾ ਭਰਾ ਇਸ ਲੈਵਲ ਤੇ ਬੈਠਾ ਹੈ, ਉਹਦਾ ਬੜਾ ਦਿਲ ਹੈ ਵੀ ਮੈਂ 20 ਕਿਲੋ ਦੁੱਧ ਬਹੁਤ ਹੁੰਦਾ ਜੀ। ਆਪਾਂ ਪਹਿਲੀ ਤਾਂ ਗੱਲ ਹੈ ਬੂਸਟਰ ਰਹਿਤ। ਮੇਰਾ ਆਪਦਾ ਮਨੋਂ ਇੱਕ ਟਾਰਗੇਟ ਹੋ ਗਿਆ ਵੀ ਜਿਹੜਾ ਇਹਦਾ ਲੈਵਲ ਹੈ, ਇਹਨੂੰ ਆਪਾਂ ਪਾਸੇ ਰੱਖ ਕੇ ਇੱਕ ਅਲੱਗ ਬਰੀਡ, ਜਿਹੜੀ ਬਰੀਡ ਏਡੀ ਬਿਹਤਰ ਹੋਵੇ। ਅੱਜ ਨਹੀਂ ਵੀ 25 ਕਿਲੋ ਦੁੱਧ ਦੇਣ ਵਾਲੀਆਂ ਮੱਝਾਂ ਬਹੁਤ ਪੰਜਾਬ ਹਰਿਆਣੇ 'ਚ ਖੜੀਆਂ, 27, 28, 30 ਤੱਕ ਟੱਚ ਕਰਦੀਆਂ, ਪਰ ਅਸੀਂ ਕਹਿੰਦੇ ਹਾਂ ਵੀ ਉਹਨੂੰ ਨੈਚੁਰਲ ਤਰੀਕੇ ਨਾਲ ਕੀਤਾ ਜਾਵੇ, ਨਾ ਕੋਈ ਹਾਰਮ ਹੋਵੇ ਪਸ਼ੂ ਤੇ ਤੇ ਨਾ ਕਿਸੇ ਕੱਲ੍ਹ ਨੂੰ ਕੋਈ ਫਾਰਮਰ ਤੇ ਚੀਟ ਹੋਵੇ। ਅੱਜ ਆਪਾਂ ਜ਼ਿਆਦਾ ਦੁੱਧ ਦੇਖ ਕੇ ਬਾਈ ਜੀ ਪਸ਼ੂ ਲੈਂਦੇ ਹਾਂ ਤੇ ਕੱਲ੍ਹ ਨੂੰ ਕਿਸੇ ਹੋਰ ਕਿੱਲੇ ਤੇ ਜਾ ਕੇ ਦੁੱਧ ਨਹੀਂ ਦਿੰਦਾ ਤੇ ਉਹਦੇ ਲਈ ਤੁਹਾਡੀ ਬਹੁਤ ਤੁਹਾਨੂੰ ਘਾਟੇਬੰਦ ਸੌਦਾ ਤੇ ਤੁਹਾਡਾ ਲਾਹੇਵੰਦ ਨਹੀਂ ਹੋਊ। ਇਹਨੂੰ ਲਾਹੇਵੰਦ ਕਰਨ ਦਾ ਤਰੀਕਾ ਇੱਕੋ ਹੀ ਆ, ਬੂਸਟਰ ਰਹਿਤ, ਤੇ ਜਿੰਨਾ ਆਪਾਂ ਕੈਮਰੇ ਰਹਿਤ ਜੋ ਆਪਾਂ ਪਾਲਿਸੀ ਬਣਾਵਾਂਗੇ, ਇਹਨੂੰ ਪੂਰੀ ਸਖਤ ਦਰ ਤੇ ਲਾਗੂ ਕਰਾਂਗੇ।
ਸਹੀ। ਇਹਦੇ ਜਿਹੜੇ ਨਿਯਮ ਤੇ ਸ਼ਰਤਾਂ ਫਿਰ ਉਹ ਅੱਗੇ ਆਪਾਂ ਜੋ ਬੈਨਰ ਸ਼ੇਅਰ ਹੋਊਗਾ, ਉਹਦੇ ਹਿਸਾਬ ਤੇ ਆਪਾਂ ਬਣਾ ਦਿਆਂਗੇ।
ਉਹਦੀਆਂ ਸ਼ਰਤਾਂ ਜਿਹੜੀਆਂ ਲਿਖੀਆਂ ਜਾਣਗੀਆਂ, ਉਹਦੇ ਵਿੱਚ ਡਿਸਪਲਿਨ ਤੇ ਰੂਲ ਜਿਹੜੇ ਸਭ ਲਈ ਇੱਕ ਹੋਣਗੇ।
ਠੀਕ ਹੈ। ਸਹੀ।
ਇਸ ਗੱਲ ਨੂੰ ਪਹਿਲਾਂ ਮਾਨਤਾ ਦਿੱਤੀ ਜਾਊਗੀ ਵੀ ਜੋ ਉਹ 'ਚ ਰੂਲ ਲਿਖੇ ਜਾਣਗੇ, ਉਹਦੇ ਤੇ ਫੋਲੋ ਕਰਾਂਗੇ।
ਸਹੀ।
ਗਿੱਲ ਸਾਹਿਬ, ਇੱਕ ਲਾਸਟ ਕੁਐਸਚਨ ਹੈ ਵੀ ਸਾਡੇ ਇਲਾਕੇ ਲਈ ਬੜੇ ਮਾਣ ਵਾਲੀ ਗੱਲ ਹੈ ਵੀ ਤੁਹਾਡੀ ਮੱਝ ਜਿਹੜੀ ਹੈ ਯੂਕੇ ਦੇ ਵਿੱਚੋਂ ਇਨਾਮ ਜਿੱਤ ਕੇ ਲੈ ਕੇ ਆਈ।
ਜੀ ਜੀ।
ਉਹਦੇ ਬਾਰੇ ਵੀ ਤੁਸੀਂ ਕਿਸਾਨਾਂ ਨੂੰ ਕੁਝ
ਯੂਕੇ ਚੋਂ ਨਹੀਂ, ਜਿਹੜੀ ਉਹ ਮੱਝ ਆਪਾਂ ਘਰੇ ਲਾਈਵ ਚੁਆਈ ਸੀ ਜੀ, ਉਹਦੇ ਚ ਆਪਾਂ ਨੂੰ ਗਿਨੀਜ਼ ਬੁੱਕ ਆਫ ਵਾਲਿਆਂ ਨੇ ਮਾਨਤਾ ਦਿੱਤੀ ਸੀ, ਰਿਕਾਰਡ ਚ ਆਈ ਸੀਗੀ ਵੀ ਉਹਨੇ ਦੁੱਧ ਜਿਹੜਾ 34 ਕਿਲੋ 950 ਗ੍ਰਾਮ ਦੁੱਧ ਦਿੱਤਾ ਜੀ, ਬਾਣੀ ਨਾਮ ਦੀ ਜਿਹੜੀ ਮੱਝ ਹੈ। ਮੈਂ ਕਹਿੰਦਾ ਵੀ ਇਹੋ ਜਿਹੀ ਜਿਹੜੀ ਬਰੀਡ ਹੈ, 35 ਕਿਲੋ, 35 900 ਆਪਣਾ 50, ਤੇ ਉਹ ਇਹੋ ਜਿਹੀਆਂ ਬਰੀਡ ਹੈ ਜਿਹੜੀਆਂ ਉਹ ਆਪਾਂ ਨੂੰ ਗੁਰੂ ਮਹਾਰਾਜ ਵੱਲੋਂ ਇੱਕ ਗੋਡ ਗਿਫਟਡ ਤੇ ਇੱਕ ਜਿਹੜੀ ਮਿਹਨਤ ਹੈ, ਜਿੰਨੀਆਂ ਟੀਮ ਖੜੀ ਹੈ, ਇਹ ਟੀਮ ਦੇ ਜ਼ੋਰ ਦੇ ਨਾਲ ਉਹ ਚੀਜ਼ਾਂ ਦੇ ਰਿਜ਼ਲਟ ਮਿਲਦੇ ਆ। ਪਰ ਮੈਂ ਇਹ ਕਹਿੰਦਾ ਵੀ ਜਿਹੜਾ ਅੱਜ ਦਾ ਮੈਸੇਜ ਹੈ, ਦੇਖੋ ਮੇਲੇ ਤੇ ਜਾ ਕੇ ਆਪਾਂ ਨਵੀਂ ਤੋਂ ਨਵੀਂ ਚੀਜ਼ ਸਿੱਖਦੇ ਆ ਵੀ ਦੁੱਧ ਜਿਹੜਾ ਉੱਥੇ ਆਪਾਂ ਪਿਓਰਿਟੀ ਨਾਲ ਕਢਾ ਕੇ ਦੇਣਾ। ਉਹਦਾ ਕਾਰਨ ਇਹ ਹੈ ਵੀ ਜਦੋਂ ਐਨਵਾਇਰਮੈਂਟ ਚੇਂਜ ਹੁੰਦਾ ਹੈ, ਨਾਰਮਲ ਜਾਨਵਰ ਥੱਲੇ ਆਉਂਦਾ ਹੈ। ਹੁਣ ਸਰਸਵਤੀ ਮੱਝ ਹੈ, ਨੈਚੁਰਲ ਜਿਹੜੀ ਉਹ ਮੱਝ ਨੇ 30 ਕਿਲੋ ਦੁੱਧ ਦਿੱਤਾ ਹੋਇਆ ਹੈ। ਉਹ ਆਉਣ ਵਾਲੇ ਮੇਲੇ 'ਚ ਆਪਾਂ ਨੂੰ ਘਰੇ ਜਾਂ ਮੇਲੇ ਤੇ ਬਾਈ ਉਹਨਾਂ ਨੂੰ ਬੇਨਤੀ ਕਰਾਂਗੇ, ਉਹਨੂੰ ਜ਼ਰੂਰ ਦਿਖਾਵਾਂਗੇ। ਬਾਈ ਕੋਲੇ ਖੜੇ ਨੇ ਇਹਨਾਂ ਦੇ ਵੀ ਇਹੋ ਜਿਹੇ ਜਿਹੜੇ ਪਸ਼ੂ ਨੇ ਉਹਨਾਂ ਦਾ ਤਾਂ ਮੰਨਿਆ, ਜਿਹੜਾ ਬੂਸਟਰ ਰਹਿਤ ਬਾਈ ਨੇ ਕੀਤਾ, ਜਿਹੜਾ ਕਿ ਧੱਕੇ ਨਾਲ ਪਸ਼ੂ ਨੂੰ ਦੁੱਧ ਦੇਣਾ, ਉਹ ਬਹੁਤ ਪਸ਼ੂ ਲਈ ਵੀ ਧੱਕੇ ਬਣਦਾ ਔਰ ਜਿਹੜਾ ਵਪਾਰ ਚੱਲ ਰਿਹਾ ਹੈ ਉਹਦੇ ਲਈ ਵੀ ਗਲਤ ਹੈ।
ਬਾਈ ਪਵਿੱਤਰ ਜੀ, ਇੱਕ ਜੀ ਤੁਹਾਡੇ ਤੇ ਸਵਾਲ ਜੀ, ਕਿਵੇਂ ਜੀ ਵੱਖਰਾ ਕਰੋਗੇ ਜੀ ਮੇਲੇ ਤੇ ਕੁਛ?
ਵੱਖਰਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀਰੇ। ਇੱਕ ਜਿਹੜੀ ਡਾਕਟਰ ਆਪਣੇ ਜਗਜੀਤ ਨੇ ਬਹੁਤ ਸੋਹਣੀ ਗੱਲ ਕਰੀ ਸਿੱਧ ਤਾਊ ਨੇ।
ਹਾਂਜੀ, ਹਾਂਜੀ।
ਤੇ ਵੀ ਇਹ ਮੇਲਾ ਵੀ ਬੂਸਟਰ ਰਹਿਤ ਹੋਊਗਾ।
ਅਜੇ ਤੱਕ ਤਾਂ ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਅਜੇ ਤੱਕ ਕਿਸੇ ਨੇ ਦੇਖਿਆ ਨਹੀਂ ਕਿਸੇ ਨੂੰ ਲਾਉਂਦੇ ਨੂੰ।
ਨਹੀਂ ਦੇਖਿਆ।
ਠੀਕ ਆ ਜੀ। ਬਾਕੀ ਮੱਝਾਂ ਵੀਰੇ 26 27, ਜਿਵੇਂ ਗਿੱਲ ਸਾਹਿਬ ਨੇ ਦੱਸਿਆ, 25, 26, 27, 28, 30 ਵਾਲੀਆਂ ਬਹੁਤ ਨੇ, ਪਰ ਜਿੰਨਾ ਚਿਰ ਮੇਲੇ ਤੇ ਦੁੱਧ ਨਹੀਂ ਨਿਕਲਦਾ, ਪਰ 20 22 ਵਾਲੀਆਂ ਨਹੀਂ ਹੈਗੀਆਂ ਜਗਜੀਤ। ਬਹੁਤ ਮੱਝਾਂ ਬਹੁਤ ਵਧੀਆ ਦੁੱਧ ਦੇਣ ਵਾਲੀਆਂ ਨੇ ਤੇ ਨਵਾਂ ਵੀ ਕਰਾਂਗੇ। ਇੱਕ ਮੈਂ ਗਿੱਲ ਸਾਹਿਬ ਨੂੰ ਬੇਨਤੀ ਕਰਦਾ, ਸਾਰੇ ਹੋਰ ਕਮੇਟੀ ਨੂੰ, ਪਸ਼ੂਆਂ ਦੇ ਅੰਦਰ ਵੀ ਕੈਮਰਾ, ਪਸ਼ੂਆਂ ਨੂੰ ਬਾਹਰ ਧੁੱਪ ਵੀ ਮਿਲਣੀ ਚਾਹੀਦੀ ਹੈ। ਉਹ ਵਧੀਆ ਪ੍ਰਦਰਸ਼ਨ ਜਗਜੀਤ ਮਿਲੂਗਾ ਤੇ ਵਧੀਆ ਮੱਝਾਂ ਦੁੱਧ ਕੱਢਣਗੇ। ਦੇਖੋ ਨੀਲੀ ਰਾਵੀ ਕਿੰਨਾ ਅਪ ਕਰ ਗਈ ਵੀਰੇ, 19.5 ਦੇ ਕਰੀਬ ਚਲੀ ਗਈ ਹੈ ਨਾ, ਮੋਹਰਾ ਬਹੁਤ ਥੱਲੇ ਆ ਗਈ, ਪਰ ਇੰਨੀ ਥੱਲੇ ਵਾਲੀ ਨਹੀਂ ਹੈਗੀ। ਇੱਕ ਜਗ੍ਹਾ ਤੇ ਪਸ਼ੂ ਜਦੋਂ ਕਿਤੇ ਹਨਾ ਆਪਾਂ ਮੰਨੋ ਤੁਸੀਂ ਬਾਈ ਝੜੀ ਲੱਗ ਗਈ, ਮੱਝਾਂ 3 ਦਿਨ ਅੰਦਰ ਖੜੀਆਂ ਆਈਆਂ, ਤੁਹਾਡਾ ਤਕਰੀਬਨ ਵੀਰੇ 1 ਕਿਲੋ ਟਾਈਮ ਦਾ ਦੁੱਧ ਘਟ ਜੂਗਾ।
Environment ਸਹੀ ਨਹੀਂ ਮਿਲਦਾ, ਹਾਂਜੀ।
ਆਪਾਂ ਇੱਕ ਫਾਰਮਰ ਆ, ਸਾਰੇ ਪਸ਼ੂ ਰੱਖਦੇ ਆ। ਜਦੋਂ ਪਸ਼ੂ ਇੱਕ ਜਗ੍ਹਾ ਤੇ ਖੜਾ ਰਹਿੰਦਾ, ਉਹ ਪਸ਼ੂ ਨਾਲ ਨਾਇਨਸਾਫੀ ਆ। ਉਹ ਇੱਕ ਜਦੋਂ ਹੁਣ ਮੇਲਾ ਹੋਊਗਾ, ਚਾਹੇ ਆਪਣਾ ਮੇਲਾ, ਚਾਹੇ DFA Kurukshetra ਬਹੁਤ ਵਧੀਆ ਮੇਲਾ ਕਰਾ ਰਿਹਾ, PDFA ਸਾਡੇ ਸਤਿਕਾਰਯੋਗ, ਤੇ ਇਹਦੇ ਵਿੱਚ ਤੁਹਾਨੂੰ ਹਨਾ 25 ਪਲੱਸ ਦੀਆਂ ਕਾਫੀ ਮੱਝਾਂ ਮਿਲਣਗੀਆਂ ਵੀਰੇ। ਅਸੀਂ ਨਹੀਂ ਕਹਿੰਦੇ ਅਸੀਂ ਤੋਲਾਂਗੇ, ਕਈ ਵਾਰ ਡੰਗਰ ਸਹੀ ਸਲਾਮਤ ਰਿਹਾ ਤਾਂ ਇੱਕ ਵਧੀਆ ਪ੍ਰਦਰਸ਼ਨ ਤੇ
ਮਤਲਬ ਜਿਹੜਾ ਮਿਹਨਤ ਕਰੂਗਾ, ਆਪਦਾ ਪਸ਼ੂ ਲੈ ਕੇ ਆਵੇ, ਉਹਨੂੰ ਉਹਦਾ ਬਣਦਾ ਮਾਣ ਉੱਥੇ ਮਿਲਣਾ ਹੀ ਹੈ।
ਉਹਨੂੰ ਬਣਦਾ ਮਾਨ ਦਿੱਤਾ ਜਾਊਗਾ। ਇਹਦੇ 'ਚ ਇਹ ਨਾ ਸੋਚੇ ਜਿਹੜਾ ਨਾਰਮਲ ਫਾਰਮਰ ਹੈ, ਛੋਟਾ ਸਮਝਦਾ ਆਪਦੇ ਆਪ ਨੂੰ, ਮੈਂ ਕਹਿੰਦਾ ਵੀ ਉਹ ਬਰਾਬਰ ਸਾਡੇ ਲਈ ਓਨੀ ਇੱਜ਼ਤ ਹੋਊਗੀ, ਓਨਾ ਸਤਿਕਾਰ ਹੋਊਗਾ ਜਿੰਨਾ ਉਹਨੂੰ ਸਾਰੇ ਵੱਡੇ ਨੂੰ ਦਿੱਤਾ ਜਾਊਗਾ।
ਬਾਕੀ ਜਗਜੀਤ ਭਾਈ, ਇੱਕ ਕੋਸ਼ਿਸ਼ ਕਰਾਂਗੇ, ਜਿੰਨੀਆਂ ਵੀ ਮੱਝਾਂ ਪਾਰਟਿਸਿਪੇਟ ਕਰਨਗੀਆਂ, ਸਾਡਾ ਪਹਿਲਾ ਮੇਲਾ, ਉਹਨਾਂ ਨੂੰ ਮਾਣ ਸਾਰੀਆਂ ਨੂੰ ਬਾਈ ਦੇਣਾ।
ਮਾਨ ਦੇਣਾ, ਸਹੀ ਗੱਲ ਹੈ ਜੀ, ਬਿਲਕੁਲ।
ਸਾਰੀਆਂ ਨੂੰ ਸਨਮਾਨ ਦੇਣਾ ਵਾ। ਕੁਛ ਕੋਈ ਗਰੀਬੀ ਆ ਕੋਈ, ਕਿਉਂਕਿ ਆਪਾਂ ਨੂੰ ਪਤਾ ਪਸ਼ੂ ਪਾਲਕ ਕਿੱਡੇ ਕੁ ਜੋਗੇ।
ਇੱਕ ਜਗਜੀਤ, ਮੈਂ ਗੱਲ ਕਰਨੀ ਆ ਤੇ ਮੈਂ ਕਿਸੇ ਨੂੰ ਮਤਲਬ ਟਾਰਗੇਟ ਕਰਕੇ ਨਹੀਂ ਗੱਲ ਕਰਦਾ। ਥੋੜਾ ਜਿਹਾ ਪ੍ਰਚਾਰ ਹੋ ਰਿਹਾ ਵੀ ਮੱਝ ਨੇ ਦੁੱਧ ਕੱਢਿਆ 22 ਕਿਲੋ, ਠੀਕ ਆ, 22 ਕਿਲੋ ਦੁੱਧ ਕੱਢ ਕੇ ਜੀ ਇੰਨੇ ਦੁੱਧ ਹੁੰਦਾ, ਫਲਾਨਾ ਹੀ ਹੁੰਦਾ, ਢਿਮਕਾ ਹੁੰਦਾ। ਇਹ ਵੀਰੇ 22 ਕਿਲੋ ਦੁੱਧ ਕੋਈ ਲਾਸਟ ਨਹੀਂ ਹੈਗਾ। ਮੱਝਾਂ 25 25, 26 26 ਕਿਲੋ ਤੇ ਨਾਰਮਲ ਚੱਲਦੀ।
ਬਿਲਕੁਲ।
ਜੇ ਆਪਾਂ ਐਵੇਂ ਬਦਨਾਮ ਕਰੀ ਜਾਈਏ ਵੀ ਮੱਝਾਂ ਜਿਹੜੀਆਂ 25 26 ਕਿਲੋ ਤੇ ਚੱਲਦੀਆਂ, 26 27 ਕਿਲੋ ਤਾਂ ਨਾਰਮਲ
ਇੱਕ ਵੀਰੇ ਜਗਜੀਤ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੀ ਦਿਲਰੂਬਾ ਮੱਝ ਆ, ਜਿੱਦਣ ਬਾਈ ਨੂੰ ਸ਼ਾਇਦ ਬਾਅਦ ਚ ਪਤਾ ਲੱਗਾ ਵੀ ਮੈਨੂੰ ਫੌਜੀ ਸਾਹਿਬ ਦਾ ਫੋਨ ਆਇਆ ਸੀ, 27 ਕਿਲੋ, 27.5 ਕਿਲੋ ਤੇ ਉੱਥੇ ਪਿੰਡ ਕਿਸੇ ਦੇ ਆਮ ਕਿਸਾਨ ਦੇ ਘਰੇ ਦੁੱਧ ਚੱਲਦੀ ਸੀ।
ਠੀਕ ਹੈ।
ਜਦੋਂ ਬਾਈ ਤੁਸੀਂ ਬਹੁਤ ਵੱਡਾ ਰੇਟ, ਇੱਕ ਕਾਰ ਜਿੰਨੀ ਕੀਮਤ ਭਰ ਕੇ ਲਈ ਆ।
ਬਿਲਕੁਲ, ਬਿਲਕੁਲ।
ਫਿਰ ਜਦੋਂ ਬਲੇਵ ਆਉਂਦੇ ਆ ਨਾ, ਥੋੜਾ ਦੁੱਖ ਲੱਗਦਾ ਵੀਰੇ ਮਨ ਨੂੰ।
ਮੈਂ ਤੁਹਾਨੂੰ ਇੱਕ ਆਪਦੀ ਜਿਹੜਾ ਐਕਸਪੀਰੀਅੰਸ ਦੱਸਦਾ ਜੀ 2 ਮਿੰਟ। ਤੁਸੀਂ ਇਹ ਦੇਖੋ ਵੀ ਉਹ ਬਿਲਕੁਲ ਬਿਮਾਰ ਹੋ ਗਈ ਜੀ, ਬਿਲਕੁਲ ਉਹ ਕਿਸੇ ਕਾਰਨ ਨਾਲ ਉਹਨੂੰ ਫੂਡ ਪੋਇਜ਼ਨਿੰਗ ਹੋ ਕੇ ਬਿਮਾਰ ਹੋਈ, 2-2.5 ਕਿਲੋ ਦੁੱਧ ਤੇ ਉਹ ਆਈ। ਮੈਂ ਬਰੀਡ ਦੀ ਗੱਲ ਕਰਦਾ, ਹਰ ਇੱਕ ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਮੱਝਾਂ ਹਰਿਆਣੇ 'ਚ ਤਾਊ ਵੇਦ ਖੜੇ ਆ, ਕਿੰਨੀਆਂ ਕੁ ਹੋਣਗੀਆਂ। ਉਹ ਇਹੋ ਜਿਹਾ ਉਹਨੇ ਕਵਰ ਕੀਤਾ, ਉਹ 22 23 ਤੇ 15-20 ਦਿਨਾਂ 'ਚ ਉਹ ਦੁਬਾਰਾ ਉਹ ਉਸ ਪੋਜੀਸ਼ਨ ਤੇ ਆ ਗਈ। ਵੀ ਇਹੋ ਜਿਹੀ ਦੇਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਬਹੁਤ ਬਰੀਡ ਖੜੀ ਹੈ ਤੇ ਮੇਲੇ ਦੇ ਵਿੱਚ ਆਪਾਂ ਲਿਆ ਕੇ ਉਹਨੂੰ ਕਿਸੇ ਇਹੋ ਜਿਹੇ ਕੋਈ ਟੀਕੇ ਤੋਂ, ਕੋਈ ਧੱਕੇ ਤੋਂ ਰਹਿਤ ਆਪਾਂ ਮੇਲਾ ਕਰਾਉਣਾ। ਬਾਕੀ ਗੁਰੂ ਮਹਾਰਾਜ ਦੀ ਕਿਰਪਾ, ਉਹਨਾਂ ਦਾ ਸਿਰ ਤੇ ਹੱਥ ਹੈ, ਸਾਰਾ ਮਾਲਕ ਸਹੀ ਕਰੇ।
ਸਾਰੀ ਕਮੇਟੀ ਸਾਡੀ ਇਹ ਚੀਜ਼ ਦਾ ਵਿਰੋਧ ਕਰਦੀ, ਅੱਜ ਵੀ ਕਰਦੀ ਹੈ ਵੀਰੇ, ਕੱਲ ਵੀ ਕਰਦੀ ਆ, ਇੰਜੈਕਸ਼ਨ ਦਾ ਦੁੱਧ ਨਹੀਂ ਮਿਲੂਗਾ ਮੇਲੇ ਤੇ। ਹੋਰ ਵੀ ਮੇਲੇ ਲਾਵਾਂਗੇ।
ਮੇਰਾ ਅਸਲ 'ਚ ਕੁਐਸਚਨ ਇਸੇ ਕਰਕੇ ਹੀ ਸੀਗਾ ਵੀ ਜਿਹੜਾ ਫਾਰਮਰ ਹੈ, ਭਾਵੇਂ ਉਹ ਪ੍ਰਚਾਰਿਆ ਗਿਆ ਜਾਂ ਕੁਛ ਵੀ ਆ, ਉਹਨਾਂ ਦੇ ਮਨ 'ਚ ਇੱਕ ਡਰ ਜਿਹਾ ਹੁੰਦਾ ਵੀ ਯਾਰ ਦੁੱਧ ਪਤਾ ਨਹੀਂ ਕਿੰਨਾ ਕੁ ਨਿਕਲੂ।
ਵੀਰੇ, ਬਿਲਕੁਲ।
ਕਿੰਨਾ ਕੁ ਨਿਕਲ ਜੂਗਾ।
ਕਮੇਟੀ ਦਾ ਬੰਦਾ ਕੋਈ ਵੀ ਮੇਨ ਆ, ਬਿਊਟੀ 'ਚ ਪਸ਼ੂ ਨਹੀਂ ਪਾਊਗਾ ਵੀਰੇ ਸਾਡੀ ਦਾ।
ਬਿਲਕੁਲ, ਕੋਈ ਬਿਊਟੀ 'ਚ ਨਹੀਂ ਆਊਗਾ।
ਕਿਉਂਕਿ ਐਂ ਹੋ ਜਾਂਦਾ, ਜੱਜਿੰਗ ਗਲਤ ਹੋ ਗਈ ਜਾਂ ਹੋ ਗਿਆ।
ਅਸੀਂ ਆਪ ਕੱਢ ਦਾਂਗੇ ਜੇ ਸਾਡਾ ਕੋਈ ਬੰਦਾ ਪਾਊਗਾ, ਇੰਨੀ ਕੁ ਸਾਡੇ 'ਚ ਹਿੰਮਤ ਹੈਗੀ, ਅਸੀਂ ਉਹਦਾ ਪਸ਼ੂ ਆਪ ਕੱਢ ਦਾਂਗੇ।
ਸਹੀ।
ਠੀਕ ਆ। ਬਾਕੀ ਮੈਂ ਇੱਕ ਹੱਥ ਬੰਨ੍ਹ ਕੇ ਪਹਿਲਾਂ ਬਾਈ ਜੀ ਤੋਂ ਵੀ ਬੇਨਤੀ ਕਰਾਈ ਆ, ਸਨੀ ਜੀ ਤੋਂ, ਇੱਕ ਮੈਂ ਹੁਣ ਆਪ ਕਰਦਾ। ਜਿਨ੍ਹਾਂ ਨੇ ਪਾਰਟਿਸਿਪੇਟ ਕਰਾਉਣਾ ਮੱਝਾਂ ਦਾ ਜਾਂ ਗਾਈਆਂ ਦਾ ਦੁੱਧ ਚਵਾਈ ਦੇ ਵਿੱਚ, ਬਾਈ ਆਪਾਂ ਕਮੇਟੀ ਨੂੰ ਧੱਕੇ ਨਾਲ ਕਹੀ ਜਾਂਦੇ, ਕਮੇਟੀ ਕੀ ਕਰੂ, ਕਮੇਟੀ ਕੀ ਕਰੂ। ਆਪਣਾ ਵੀ ਬਾਈ ਫਰਜ਼ ਬਣਦਾ, ਆਪਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਆ। ਆਪਣੀ ਜ਼ਿੰਮੇਵਾਰੀ ਆ, ਆਪਾਂ ਵੀ ਡੰਗਰ ਦੇ ਨਾਲ ਤੇ ਬੰਦਿਆਂ ਦੇ ਨਾਲ ਨਾਇਨਸਾਫੀ ਨਾ ਕਰੋ।
ਸਹੀ।
ਰੱਬ ਕਿਤੇ ਖੜਾ ਵਾ।
ਬਿਲਕੁਲ।
ਕੋਈ ਚੂਰ ਚਲਾਕੀ ਵਾਲੀ ਗੱਲ ਇਹੋ ਜਿਹੀ ਨਾ ਕਰੋ, ਕਿਸੇ ਪਾਸੇ ਨੂੰ ਲੈ ਕੇ ਜਾਓ। ਬਿਲਕੁਲ ਸਹੀ ਨਾਰਮਲ ਰਹਿ ਕੇ ਸਾਰਾ ਕੁਝ, ਠੀਕ ਆ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਜਮਾਂ ਸਹੀ ਕਰਕੇ ਦੁੱਧ ਚਵਾਓ। ਕਿਸੇ ਤੇ ਕੋਈ ਬਲੇਮ ਨਹੀਂ ਆਊ, ਕਿਸੇ ਨੂੰ ਕੋਈ ਮਾੜਾ ਚੰਗਾ ਨਹੀਂ ਕਹੂ, ਕਿਸੇ ਕਮੇਟੀ ਨੂੰ ਕੋਈ ਮਾੜਾ ਚੰਗਾ ਨਹੀਂ ਕਹੂ। ਸਾਰਿਆਂ ਨੂੰ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਵੀ ਆਪਾਂ ਵੀ ਆਪ ਦਾ ਇਨਸਾਫ ਆਪ ਕਰੀਏ।
ਆਪ ਕਰੀਏ, ਸਹੀ ਗੱਲ।
ਚਵਾਈ ਵਾਲਾ ਬੰਦਾ ਕੋਈ ਖਾਲੀ ਨਾ ਮੁੜੇ ਬਾਈ, ਆਪਾਂ ਤਾਂ ਇਹੀ ਕਹਿੰਦੇ ਆ ਹਰੇਕ ਬੰਦੇ ਨੂੰ ਮਾਣ ਸਤਿਕਾਰ ਆ ਨਾ।
ਜਗਜੀਤ ਬਾਈ ਜੀ, ਬਹੁਤ ਔਖਾ ਹੈ ਦੁੱਧ ਕਢਾਉਣਾ। ਜਿਹੜਾ ਬੰਦਾ ਚੱਲ ਕੇ ਆਉਂਦਾ, ਬੜਾ ਉਹਦੇ ਲਈ ਔਖਾ ਹੈ, ਆਪਦੇ ਘਰੋਂ ਟਾਈਮ ਕੱਢ ਕੇ ਆਪਦੇ ਐਨੀਮਲ ਨੂੰ ਰਿਸਕ ਲੈ ਕੇ ਆਉਣਾ ਇੱਥੇ, ਤੇ ਉਹਦਾ ਬਣਦਾ ਸਨਮਾਨ ਮਾਨ ਆਪਾਂ ਜ਼ਰੂਰ ਬਖਸ਼ਾਂਗੇ। ਜਿਹੜੇ ਕਹਿਣ ਦਾ ਮਤਲਬ ਵੀ ਮੇਲਿਆਂ 'ਚ ਕੋਈ ਕਮੀ ਰਹਿ ਜਾਂਦੀ ਹੈ, ਉਹਨੂੰ ਗਾਂਹ ਨੂੰ ਸੁਧਾਰਨ ਦਾ ਮੌਕਾ ਜ਼ਰੂਰ ਦੇਣਾ, ਵੀ ਇੱਕ ਗੱਲ ਤੇ ਕੋਈ ਨਾਰਾਜ਼ਗੀ ਨਹੀਂ ਕਰਨੀ ਆਪਣੇ।
ਸਹੀ ਹੈ, ਮਤਲਬ ਲੋਕ ਜਿਹੜੀ ਤਿਆਰੀ ਆ ਆਪਦੀ ਉਹ ਮਿਡ ਜਨਵਰੀ।